ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੱਲ ਕਰਾਂਗੇ ਅੱਜ ਸਮਾਣਾ ਦੇ ਬਿਜਲੀ ਬੋਰਡ ਦੀ। ਸਮਾਣਾ ਦੇ ਬਿਜਲੀ ਬੋਰਡ ਦੇ ਅੰਦਰ SDO ਜਿਹੜੇ ਸ਼ਹਿਰੀ ਨੇ ਕਰਮਜੀਤ ਸਿੰਘ, ਉਸ ਦੇ ਖਿਲਾਫ ਅੱਜ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਵੱਲੋਂ ਭੜਾਸ ਕੱਢੀ ਗਈ। ਕਿਹਾ ਜਾ ਰਿਹਾ ਕਿ ਜਿਹੜੇ SDO ਨੇ ਉਹਨਾਂ ਵੱਲੋਂ ਕਾਫੀ ਇਹਨਾਂ ਨੂੰ ਸ਼- ਭੱਦੀ ਸ਼ਬਦਾਵਲੀ ਬੋਲੀ ਜਾਂਦੀ ਹੈ ਤੇ ਇਹਨਾਂ ਨੂੰ ਮਾਰਨ ਤੱਕ ਦੀਆਂ ਵੀ ਗੱਲਾਂ ਕੀਤੀਆਂ ਜਾਂਦੀਆਂ ਨੇ, ਜਿਸ ਨੂੰ ਲੈ ਕੇ ਇਹਨਾਂ ਵੱਲੋਂ ਅੱਜ ਧਰਨਾ ਹੀ ਦੇ ਦਿੱਤਾ ਗਿਆ। ਹੈਰਾਨੀ ਦੀ ਗੱਲ ਹੈ, ਇੱਕ ਬਿਜਲੀ ਬੋਰਡ ਦੇ ਵਿੱਚ ਜਿਹੜਾ SDO ਹੁੰਦਾ ਹੈ ਉਹ ਸਾਰੇ ਬਿਜਲੀ ਬੋਰਡ ਨੂੰ ਚਲਾਉਂਦਾ ਹੈ। ਜੋ ਹੀ ਇਹ ਇਸ ਹਰਕਤਾਂ ਦੇ ਉੱਤੇ ਉਤਰ ਆਵੇ ਤਾਂ ਆਮ ਪਬਲਿਕ ਦਾ ਵੀ ਕੀ ਬਣੂਗਾ? ਦੇਖ ਸਕਦੇ ਹੋ, ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਆਗੂਆਂ ਵੱਲੋਂ ਕਿਹਾ ਜਾਂਦਾ ਕਿ ਅਸੀਂ ਪਟਿਆਲੇ ਪਿਛਲੇ ਦਿਨਾਂ ਤੋਂ ਧਰਨਾ ਚੱਲ ਰਿਹਾ ਸੀ, ਉਸ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਸੀ ਤੇ ਅਸੀਂ ਜਿਹੜੀਆਂ ਪਟਿਆਲੇ ਉਹ ਛੁੱਟੀਆਂ ਮਾਫ ਕਰਵਾ ਲਿਆਏ ਸੀ। ਜਦੋਂ ਛੁੱਟੀਆਂ ਮਾਫ ਕਰਵਾ ਕੇ ਸਮਾਣੇ ਆਉਂਦੇ ਹਾਂ ਤਾਂ SDO ਵੱਲੋਂ ਉਸ ਦੇ ਉੱਪਰ ਵੀ ਜਿਹੜਾ ਸਾਨੂੰ ਕਾਫੀ ਪੁੱਠਾ ਸਿੱਧਾ ਬੋਲਿਆ ਜਾਂਦਾ, ਜਿਸ ਤੋਂ ਲੈ ਕੇ ਅੱਜ ਇਹਨਾਂ ਨੇ ਧਰਨਾ ਹੀ ਦੇ ਦਿੱਤਾ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana।
ਹਾਏ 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 ਹਾਏ, ਗੱਲ ਨਹੀਂ ਸੁਣਦਾ, ਹਾਏ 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 ਹਾਏ। SDO ਸਿਟੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਕਰਦਾ, ਹਾਏ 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 ਹਾਏ। SDO ਸਿਟੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। SDO ਸਿਟੀ ਹਾਏ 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 ਹਾਏ। SDO ਸਿਟੀ ਮਰਦਾਬਾਦ।
ਕੀ ਨਾਮ ਹੈ ਬ੍ਰਦਰ ਆਪਣਾ?
ਜੀ, ਮੇਰਾ ਨਾਮ ਮਨਮੋਹਨ ਸਿੰਘ ਹੈ। ਅਸੀਂ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਦੇ ਵਰਕਰ ਹਾਂ ਜੀ। ਤੇ ਜਿਹੜਾ ਅੱਜ ਦਾ ਜਿਹੜਾ ਧਰਨਾ ਸੀ, ਆਹ ਜਿਹੜਾ ਸਿਟੀ ਦੇ ਸਿਟੀ SDO ਦੇ ਖਿਲਾਫ ਅਸੀਂ ਧਰਨਾ ਲਾਇਆ ਜੀ, ਕਿਉਂਕਿ ਇਹ ਜਿਹੜਾ SDO ਸਾਨੂੰ ਤੰਗ ਪਰੇਸ਼ਾਨ ਕਰ ਰਿਹਾ ਜੀ। ਇਹਨੂੰ ਬੋਲਣ ਦੀ ਇਹਨੂੰ ਜਾਂਚ ਨਹੀਂ ਹੈਗੀ ਜੀ। ਹੋਰ ਇਹ ਵੀ ਕੁੱਦ ਕੇ ਵੀ ਭਾਵੁਕ ਭਰੇ ਜੇ ਜ਼ੋਰ ਭਰੇ ਜੇ ਉਹ ਤਰੀਕੇ ਨਾਲ ਬੋਲਦਾ ਜੀ, ਉਹ ਸਾਨੂੰ ਪਸੰਦ ਨਹੀਂ ਆਉਂਦਾ ਹੈਗਾ। ਤੇ ਸਾਡਾ ਪੰਜ ਦਿਨ ਧਰਨਾ ਚੱਲਿਆ ਜੀ ਲਗਾਤਾਰ ਪਟਿਆਲੇ ਪਟਿਆਲੇ ਦੀ ਧਰਤੀ 'ਤੇ ਲਗਾਤਾਰ ਪੰਜ ਪੰਜ ਦਿਨ ਧਰਨਾ ਚੱਲਿਆ ਜੀ।
ਹੂੰ
ਉਹਦੀਆਂ ਜਿਹੜੀਆਂ ਐਬਸੈਂਟਾਂ ਨੇ, ਅਸੀਂ ਉੱਪਰੋਂ ਮੈਨੇਜਮੈਂਟ ਤੋਂ ਕਲੀਅਰ ਕਰਾ ਕੇ ਲੈ ਕੇ ਆਏ ਹਾਂ। ਇਹ ਫਿਰ ਵੀ ਸਾਨੂੰ ਐਬਸੈਂਟਾਂ ਪਿੱਛੇ ਜਿਹੜਾ ਹੈਗਾ ਤੰਗ ਪਰੇਸ਼ਾਨ ਕਰ ਰਿਹਾ। ਸਾਡੀ ਇੱਕ ਗੱਡੀ ਮਿਲੀ ਹੋਈ ਆ ਸਾਨੂੰ, ਲਾਟ ਹੁੰਦੀ ਆ ਉਹ ਕੰਪਨੀ ਵੱਲੋਂ, ਜਿਹੜੀ ਕੰਪਲੇਂਟ ਸੈਂਟਰ ਨੂੰ ਅਸੀਂ ਉਹ ਅਸੀਂ ਉਹ ਵਰਤਣੀ ਹੁੰਦੀ ਆ ਉਹ, ਅਤੇ ਉਹ ਗੱਡੀ 'ਤੇ ਵੀ ਇਹ ਹੱਕ ਜਮਾਉਂਦਾ ਜੀ ਗੁੰਡਾਗਰਦੀ ਕੰਮ ਦੇ ਹਿਸਾਬ ਨਾਲ ਵੀ ਨਜਾਇਜ਼।
ਕੌਣ ਇਹ ਕੌਣ ਸਾਰੀ ਗੁੰਡਾਗਰਦੀ ਕਰ ਰਿਹਾ ਜਿਹੜੀ ਤੁਸੀਂ ਕਹਿ ਰਹੇ ਹੋ?
ਇਹ ਜਿਹੜਾ ਸਿਟੀ ਦਾ SDO ਜੀ ਸਾਡਾ, ਉਹ ਸਾਡੇ 'ਤੇ ਸਾਡੇ ਨਾਲ ਜਿਹੜਾ ਹੈਗਾ ਜ਼ੋਰ ਜ਼ਬਰਦਸਤੀ ਵਾਲਾ ਕੰਮ ਅਪਣਾ ਰਿਹਾ ਜੀ।
ਹੂੰ ਹੂੰ ਤੇ ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਸਾਡੀ ਤਾਂ ਕੀ ਮੰਗ ਹੈ ਜੀ, ਇਹਨੂੰ ਇਹ ਜਿਵੇਂ ਇਹ ਸਾਡੇ ਨਾਲ ਵਰਤਾਅ ਕਰ ਰਿਹਾ ਜੀ, ਅਸੀਂ ਇਹਨੂੰ ਕਹਿੰਦੇ ਹਾਂ ਵੀ ਬੰਦਾ ਬਣ ਜਾ, ਨਹੀਂ ਸਾਨੂੰ ਬੰਦਾ ਬਣਾਉਣਾ ਆਉਂਦਾ। ਅਸੀਂ ਇਹ ਧਰਨੇ ਮੁਜ਼ਾਹਰੇ ਵਾਲੇ ਲੋਕ ਹਾਂ। ਅਸੀਂ ਪਹਿਲਾਂ ਵੀ ਬਥੇਰੇ SDO ਆਏ, ਬੜੇ ਐਕਸ਼ਨ ਆਏ ਉਰੇ ਉਰੇ ਅਸੀਂ ਉਰੀ ਕੰਮ ਕਰਨਾ ਅਤੇ ਸਾਰੇ ਉਰੇ ਜਿੰਨੇ ਵੀ ਡਿਵੀਜ਼ਨ ਆ, ਸਾਰਿਆਂ ਨੂੰ ਪਤਾ ਵੀ ਇਹ ਘੱਟ ਤਨਖਾਹਾਂ 'ਤੇ ਵੱਧ ਕੰਮ ਕਰਦੇ ਨੇ ਅਤੇ ਦਿਨ ਰਾਤ ਕਿਵੇਂ ਮਰਦੇ ਨੇ। ਅਤੇ ਇਹ ਸਾਡੇ ਨਾਲ, ਅਸੀਂ ਕੱਚੇ ਮੁਲਾਜ਼ਮ ਆ, ਇਹ ਸਾਡੇ ਨਾਲ ਧੱਕਾ ਕਰਦਾ ਜੀ।
ਹੂੰ ਹਾਂਜੀ ਬ੍ਰਦਰ, ਕੀ ਨਾਮ ਹੈ?
ਪਾਵਰਕਾਮ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਜੀ, ਡਿਵੀਜ਼ਨ ਪ੍ਰਧਾਨ ਜਸਵੀਰ ਸਿੰਘ ਜੀ।
ਜਸਵੀਰ ਜੀ, ਇਹ ਕੀ ਗੱਲਬਾਤ ਹੋਈ ਹੈ ਜਿਹੜਾ ਇੰਨਾ ਅੱਜ ਹੰਗਾਮਾ ਹੋ ਰਿਹਾ ਹੈ?
ਜਿਹੜਾ ਅਸੀਂ ਅ, ਆਪਣਾ ਮਨਮੋਹਨ ਸਿੰਘ ਨੇ ਪ੍ਰਧਾਨ ਨੇ ਦੱਸੀ ਹੈ, ਜਿਹੜਾ ਸਾਡਾ ਜੀ ਪ੍ਰੋਟੈਸਟ ਪੰਜ ਦਿਨ ਚੱਲਿਆ ਪਟਿਆਲੇ ਹੈੱਡ ਆਫਿਸ ਅੱਗੇ ਜੀ, ਤੇ ਉਸ ਦੀ ਅਸੀਂ ਇਹਨਾਂ ਨੇ ਸਾਡੀ ਜਿਹੜੀ ਗੱਡੀ ਅਸੀਂ ਐਚ ਪੀ ਡਬਲਯੂ ਅਲਾਟ ਹੋਈ ਹੈ ਸਾਨੂੰ, ਤੇ ਉਹਦੇ ਸੰਬੰਧ ਵਿੱਚ ਇਹਨਾਂ ਨੇ ਚਿੱਠੀਆਂ ਜਾਰੀ ਕਰੀ ਜਾਂਦੇ ਨੇ ਵੀ ਮੈਂ ਐਬਸੈਂਟ ਕਰੂੰਗਾ। ਅਸੀਂ ਉੱਪਰੋਂ ਵੀ ਉਹਦਾ ਹੱਲ ਕਰਵਾ ਲਿਆ, ਲਿਖਤੀ ਰਿਪੋਰਟ ਰੂਪ ਚ ਲੈ ਕੇ ਆਏ ਹਾਂ। ਐਸ ਡੀ ਸਾਹਿਬ ਨੂੰ ਦੱਸਿਆ ਵੀ ਹੈ ਵੀ ਹਾਂਜੀ ਇਹ ਦੇਖੋ ਜੀ, ਮਤਲਬ ਅਸੀਂ ਇਹ ਹੱਲ ਕਰਵਾ ਕੇ ਲਿਆਏ, ਜਿਹੜੇ ਐਬਸੈਂਟਾਂ ਨਹੀਂ ਲੱਗਣਗੀਆਂ ਸਾਡੀਆਂ। ਤੇ ਇਹਨਾਂ ਦਾ ਰਵੱਈਆ ਇਹੋ ਜਿਹਾ ਹਿਸਾਬ ਨਾਲ ਹੈ ਜੀ, ਮਤਲਬ ਕੁੱਦ ਕੇ ਪਏ ਸਾਨੂੰ ਤੇ ਕਹਿੰਦੇ ਵੀ ਇਦਾਂ ਕਰਕੇ ਇਹ ਹੱਲ ਨਹੀਂ ਹੋ ਸਕਦਾ। ਅਸੀਂ ਕਹਤਾ ਜੀ ਸ- ਘੱਟੋ ਘੱਟ ਸਾਡੀਆਂ ਦਸ ਦਸ ਹਜ਼ਾਰ ਰੁਪਏ ਤਨਖਾਹ ਮਿਲਦੀ ਹੈ ਜੀ। ਜੇ ਹੁਣ ਇਹਨਾਂ ਨੇ ਐਬਸੈਂਟਾਂ ਲਾਤੀਆਂ, ਉਹ ਚੋਂ ਵੀ ਮੈਨੂੰ ਲੱਗਦਾ ਜੀ ਸਾਡੀ ਤਾਂ ਛੇ ਸੱਤ ਹਜ਼ਾਰ ਹੀ ਰਹਿ ਜੂ ਜੀ। ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਜੀ।
ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਜੀ, ਜਿਹੜੇ ਜਿਵੇਂ ਇਹਦਾ ਰ- ਇਹਨਾਂ ਦਾ ਰਵੱਈਆ ਤੇ ਇਹ ਜਿਹੜੇ ਐਬਸੈਂਟ ਲਾਉਣ ਨੂੰ ਫਿਰਦੇ ਨੇ, ਜਾਂ ਤਾਂ ਇਹ ਕਲੀਅਰ ਕਰ ਦੇਣ ਤੇ ਇਹ ਬੰਦਿਆਂ ਨੂੰ ਟਾਰਗੇਟ ਕਰ ਰਹੇ ਨੇ ਜੀ। ਜਿਵੇਂ ਵੀ ਇਹ ਕਹਿੰਦੇ ਨੇ ਵੀ ਅ, ਆਪਣਾ ਜਿਹੜੇ ਦੋ ਕੰਮ ਡਰਾਈਵਰ ਨੇ ਜੀ ਗੱਡੀ ਦੇ, ਉਹਨਾਂ ਦੀ ਮਤਲਬ ਚਿੱਠੀਆਂ ਜਾਰੀ ਕਰ ਰਹੇ ਨੇ, ਉਹਨਾਂ ਨੂੰ ਕੱਢਣ ਨੂੰ ਬਾਹਰ ਨੂੰ ਕਹਿੰਦੇ ਨੇ।
ਗਲਤ ਸ਼ਬਦਾਵਲੀ ਵਰਤਦੇ
ਇਹ ਸਾਡੇ ਨਾਲ ਇਨਸਾਫ ਧੱਕਾ ਹੋ ਰਿਹਾ ਜੀ।
ਐਸਡੀਓ ਸਾਹਿਬ, ਇਹ ਕੀ ਗੱਲਬਾਤ ਹੋਈ ਹੈ ਜਿਹੜੀ ਬਾਹਰ ਇਹ ਨਾਅਰੇਬਾਜ਼ੀ ਤੁਹਾਡੇ ਖਿਲਾਫ ਕਰ ਰਹੇ ਨੇ?
ਇਹ ਜੀ ਮੇਰੇ ਕੋਲ ਉਰੇ ਅੰਦਰ ਆਏ ਸੀਗੇ, ਕਹਿੰਦੇ ਵੀ ਤੁਹਾਨੂੰ ਮਿਲਣਾ ਹੈ। ਮੈਂ ਇਹ ਦੱਸੋ ਕਿਸ ਵੇਸ ਤੇ ਮਿਲਣਾ ਹੈ? ਇਹ ਕਹਿੰਦੇ ਵੀ ਤੁਸੀਂ ਸਾਨੂੰ ਚਿੱਠੀ ਕੱਢੀ ਹੈ ਇੱਕ, ਇਹਨਾਂ ਦੇ ਦੋ ਮੁਲਾਜ਼ਮ, ਮਤਲਬ ਦੋ ਜਾਲੀ ਬੰਦੇ ਦੀ ਜਿਹੜੀ ਉਹ ਹੈ ਹਾਜ਼ਰੀ ਪੈ ਰਹੀ ਹੈ ਇੱਥੇ, ਠੀਕ ਹੈ।
ਹੂੰ ਹੂੰ
ਇਹ ਕਹਿੰਦੇ ਤੁਸੀਂ ਚਿੱਠੀ ਵਾਪਸ ਲੈਣੀ ਹੈ ਕਿ ਨਹੀਂ ਲੈਣੀ ਹੈ? ਮੈਂ ਕਿਹਾ ਨਹੀਂ ਵੀ ਮੈਨੂੰ ਇਹ ਦੱਸੋ ਤੁਸੀਂ ਵੀ ਉਹ ਬੰਦੇ ਜਿਹੜਾ ਕੋਈ ਇੱਥੇ ਡਿਊਟੀ ਤੇ ਨਹੀਂ ਆ ਰਿਹਾ, ਉਹ ਬੰਦਾ ਕੀ ਉਹ ਉਹਨੂੰ ਤਨਖਾਹ ਦੇਣੀ ਬਣਦੀ ਹੈ ਜਾਂ ਉਹ ਬੰਦਾ ਜੌਬ ਤੇ ਆਏਗਾ ਔਰ ਕੰਮ ਕਰੇ?
ਹੂੰ
ਜਦੋਂ ਬੰਦੇ ਨੇ ਕੰਮ ਹੀ ਨਹੀਂ, ਤਨਖਾਹ ਕਿਸ ਦੀ?
ਹੂੰ
ਕਿਉਂਕਿ ਮੈਨੂੰ ਪਹਿਲਾਂ ਪਤਾ ਨਹੀਂ ਇਸ ਗੱਲ ਦਾ। ਇਹ ਜਦੋਂ ਹੁਣ ਮੈਨੂੰ ਪਤਾ ਲੱਗਿਆ ਇਸ ਬਾਰੇ ਤਾਂ ਮੈਂ ਇਹਨਾਂ ਨੂੰ ਪੁੱਛਿਆ, ਮੈਂ ਤਾਂ ਚਿੱਠੀ ਕੱਢੀ ਹੈ, ਕਿਉਂਕਿ ਮੈਨੂੰ ਇਹਨਾਂ ਨੇ ਕਿਸੇ ਨੇ ਨਹੀਂ ਦੱਸਿਆ। ਜੇਈ ਵੱਲੋਂ ਹਾਜ਼ਰੀ ਪਾਈ ਜਾਂਦੀ ਸੀ, ਜੇਈ ਵੱਲੋਂ ਨਹੀਂ ਦੱਸਿਆ ਗਿਆ ਵੀ ਸਾਈਡ ਤੇ ਕਿਹੜੇ ਬੰਦੇ ਨੇ ਇਹ।
ਹੂੰ
ਇਸ ਕਰਕੇ ਇਹ ਮੈਨੂੰ ਚਿੱਠੀ ਬਾਰੇ ਮੈਨੂੰ ਧਮਕੀ ਦੇ ਕੇ ਗਏ ਨੇ, ਕਹਿੰਦੇ ਵੀ ਜੇ ਤਾਂ ਚਿੱਠੀ ਵਾਪਸ ਲੈ ਲਓ, ਨਹੀਂ ਕਹਿੰਦੇ ਅਸੀਂ ਤੁਹਾਡੇ ਖਿਲਾਫ ਧਰਨਾ ਲਾਵਾਂਗੇ। ਬਾਕੀ ਕੋਈ ਗੱਲ ਨਹੀਂ ਹੋਈ।
ਐਸਡੀਓ ਸਾਹਿਬ ਐਸਡੀਓ ਸਾਹਿਬ, ਇਹ ਤਾਂ ਇਹ ਕਹਿ ਰਹੇ ਨੇ ਵੀ ਅਸੀਂ ਪੰਜ ਦਿਨ ਧਰਨੇ 'ਚ ਗਏ ਹੋਏ ਸੀਗੇ।
ਉਹ ਸਰ, ਉਹ ਤਾਂ ਗੱਲ ਹੀ ਨਹੀਂ ਕੀ, ਉਹ ਕੋਈ ਗੱਲ ਨਹੀਂ ਹੋਈ। ਨਾ ਮੈਂ ਕਿਸੇ ਦੀ ਐਬਸੈਂਟ ਲਾਈ ਹੈ, ਨਾ ਮੈਂ ਕਿਸੇ ਐਬਸੈਂਟ ਬਾਰੇ ਕਿਹਾ।
ਹੂੰ।